ਜਿਹੜੀ ਜਿਮਨੀ ਚੋਣ ਹੋਈ ਸੀ ਵਾਰਡ ਨੰਬਰ 2 ਦੀ, ਉਹਦੇ ਵਿੱਚ ਮਸ਼ੀਨ ਤੋੜਨ ਦਾ ਮਾਮਲਾ ਸਾਹਮਣੇ ਆਇਆ ਸੀਗਾ ਔਰ ਫਿਰ ਸਾਡੇ ਕੌਂਸਲਰ ਸਤਨਾਮ ਸਿੰਘ ਇਸ ਗੱਲ ਨੂੰ ਲੈ ਕੇ ਆਨਰੇਬਲ ਹਾਈ ਕੋਰਟ ਦੇ ਵਿੱਚ ਵੀ ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਸੀਗੀ।
ਨਮਸਕਾਰ। Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸਾਰੇ ਜਾਣਦੇ ਹੋ ਕਿ ਪਿਛਲੇ ਦਿਨਾਂ 'ਚ ਜਿਹੜੀ ਜਿਮਨੀ ਚੋਣ ਹੋਈ ਸੀ ਵਾਰਡ ਨੰਬਰ 2 ਦੀ, ਉਹਦੇ ਵਿੱਚ ਮਸ਼ੀਨ ਤੋੜਨ ਦਾ ਮਾਮਲਾ ਸਾਹਮਣੇ ਆਇਆ ਸੀਗਾ ਔਰ ਫਿਰ ਸਾਡੇ ਕੌਂਸਲਰ ਸਤਨਾਮ ਸਿੰਘ ਇਸ ਗੱਲ ਨੂੰ ਲੈ ਕੇ ਆਨਰੇਬਲ ਹਾਈ ਕੋਰਟ ਦੇ ਵਿੱਚ ਵੀ ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਸੀਗੀ, ਇਨਸਾਫ ਦੀ ਮੰਗ ਕੀਤੀ ਸੀਗੀ। ਔਰ ਪਿਛਲੇ 2-3 ਤਰੀਕਾਂ ਤੋਂ ਬਾਅਦ ਜਿਹੜੇ ਆਨਰੇਬਲ ਹਾਈ ਕੋਰਟ ਦੇ ਜੱਜ ਨੇ, ਉਹਨਾਂ ਨੇ ਇਹ ਟਿੱਪਣੀ ਕੀਤੀ ਹੈ, ਉਹਨਾਂ ਨੇ ਆਪਣਾ ਇੱਕ ਆਰਡਰ ਦਿੱਤਾ SSP Khanna ਨੂੰ ਔਰ ਉਹਨਾਂ ਆ ਜਿਹੜੀ ਪ੍ਰੈਸ ਦੀ ਜਿਹੜੀ ਖਬਰ ਦੇ ਮਾਧਿਅਮ ਦੇ ਰਾਹੀਂ, ਜਿਹੜੀ ਕਿ ਨਿਊਜ਼ ਚੈਨਲ ਦੇ ਵਿੱਚ, ਨਿਊਜ਼ ਪੇਪਰ ਦੇ ਵਿੱਚ ਇਹ ਖਬਰ ਲੱਗੀ ਹੈ, ਉਹਦੇ ਰਾਹੀਂ ਮੈਂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਆਨਰੇਬਲ ਹਾਈ ਕੋਰਟ ਨੇ SSP Khanna ਨੂੰ ਇਹ ਨਿਰਦੇਸ਼ ਜਾਰੀ ਕੀਤੇ ਨੇ ਕਿ ਉਹ ਆਪਣਾ ਪਰਸਨਲ ਐਫੀਡੇਵਿਟ ਦਾਇਰ ਕਰਨ ਔਰ ਇਨਵੈਸਟੀਗੇਸ਼ਨ ਦੇ ਵਿੱਚ ਅੱਜ ਤੱਕ ਕੀ ਹੋਇਆ, ਉਹਦੇ ਵਿੱਚ ਹਾਲੇ ਤੱਕ ਕੀ ਸਟੈਪ ਲਏ ਨੇ, ਉਹਦੇ ਚ ਕਿਹੜੇ-ਕਿਹੜੇ ਲੋਕਾਂ ਨੂੰ ਨਾਮਜ਼ਦ ਕੀਤਾ, ਕਿਹੜੇ-ਕਿਹੜੇ ਲੋਕ ਜਿਹੜੇ ਅਫਸਰ ਸਾਹਿਬਾਨ ਉਦੋਂ ਉਸ ਪੋਲਿੰਗ ਵਾਲੇ ਦਿਨ ਉਸ ਕਮਰੇ ਦੇ ਵਿੱਚ ਸੀਗੇ ਹਾਜ਼ਰ, ਔਰ ਜਿਹੜੀ EVM ਜਿਹੜੀ ਆ ਉਹਦੀ ਤੋੜ ਭੰਨ ਹੋਈ ਔਰ ਜਿਹੜੇ ਸਾਡੇ CCTV camera ਸੀਗੇ ਉਹਨਾਂ ਦੀ ਤੋੜ ਫੋੜ ਹੋਈ, ਉਹਨਾਂ ਨੂੰ ਉੱਥੋਂ ਹਟਾਇਆ ਗਿਆ ਔਰ ਕਿੰਨੇ ਲੋਕ ਜਿਹੜੇ ਉੱਥੇ ਮੌਜੂਦ ਸੀਗੇ, ਉਹਨਾਂ ਦੀ ਸਾਰੀ ਜਿਹੜੀ ਆ ਉਹ ਇਨਫੋਰਮੇਸ਼ਨ ਜਿਹੜੀ ਆ ਅਗਲੀ ਤਰੀਕ ਤੇ ਆਨਰੇਬਲ ਹਾਈ ਕੋਰਟ ਨੇ ਜਿਹੜੀ ਆ ਮੰਗੀ ਆ। ਸੋ ਸਾਨੂੰ ਪੂਰਾ ਵਿਸ਼ਵਾਸ ਹੈ, ਅਸੀਂ ਸਿਰਫ ਸਾਡੀ ਇੱਕੋ ਹੀ ਮੰਗ ਹੈ ਕਿ ਇਨਸਾਫ ਮਿਲਣਾ ਚਾਹੀਦਾ। ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਇਸ ਕੰਮ ਦਾ ਇਹਨੂੰ ਅੰਜਾਮ ਦਿੱਤਾ, ਜਿਨ੍ਹਾਂ ਨੇ ਮਸ਼ੀਨ ਤੋੜੀ ਆ, ਜਿਨ੍ਹਾਂ ਨੇ ਜਿਹੜਾ ਇਲੈਕਸ਼ਨ ਪ੍ਰੋਸੈਸ ਨੂੰ ਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਨੇ ਜਿਹੜੀ ਇੱਕ ਪ੍ਰਕਿਰਿਆ ਹੈਗੀ ਆ ਉਹਦੇ 'ਚ ਉਹਨਾਂ ਨੇ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸੋ ਸਾਡੀ ਤਾਂ ਇਹ ਮੰਗ ਹੈ ਔਰ ਸਾਨੂੰ ਪੂਰਾ ਆਨਰੇਬਲ ਹਾਈ ਕੋਰਟ ਤੇ, ਸਾਡੇ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਔਰ ਸਾਨੂੰ ਇਹ ਗੱਲ ਦਾ ਅੱਜ ਹੋਰ ਵਿਸ਼ਵਾਸ ਸਾਡਾ ਵਧਿਆ ਔਰ ਸਾਨੂੰ ਇੱਕ ਆਸ ਦੀ ਕਿਰਨ ਜਿਹੜੀ ਆ ਉਹ ਦਿਖਾਈ ਦਿੱਤੀ ਹੈ ਕਿ ਆ ਜਿਹੜਾ ਸਾਡਾ ਹੁਣ ਆਰਡਰ ਆਇਆ, ਇਹਦੇ ਨਾਲ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲੇਗੀ, ਉਹਨਾਂ ਨੂੰ ਨਾਮਜ਼ਦ ਜਿਹੜਾ ਵਾ ਉਹ ਹੋਣਾ ਪਏਗਾ ਔਰ ਸਾਨੂੰ ਇਨਸਾਫ ਦੀ ਜਿਹੜੀ ਇੱਕ ਕਿਰਨ ਦਿਖਾਈ ਦੇ ਰਹੀ ਆ, ਉਹ ਅੱਜ ਦੇ ਜਿਹੜਾ ਇਸ ਆਰਡਰ ਦੇ ਵਿੱਚ ਜੋ ਅਖਬਾਰ ਦੇ ਵਿੱਚ ਗੱਲ ਛਪੀ ਆ, ਉਸ ਦੇ ਮਾਧਿਅਮ ਦੇ ਰਾਹੀਂ ਮੈਂ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਸੀ।
ਸਰ, ਕਿੰਨੇ ਦੋਸ਼ੀ ਨੇ, ਕੀ ਕੀ ਨਾਮ ਆ ਉਹਨਾਂ ਦਾ?
ਦੇਖੋ, ਇਹ ਤਾਂ ਹੁਣ ਇਨਵੈਸਟੀਗੇਸ਼ਨ ਏਜੰਸੀ ਨੇ ਤੈਅ ਕਰਨਾ ਔਰ ਅਸੀਂ ਕਿਸੇ ਵੀ ਦੋਸ਼ੀ ਨੂੰ ਜਿਹੜਾ ਵਾ ਉਹ ਉਹਨਾਂ ਦਾ ਬਚਾਅ ਨਹੀਂ ਹੋਣ ਦਿਆਂਗੇ। ਉਹ ਕਿਸੇ ਵੀ ਗੱਲੋਂ ਉਹ ਬਚ ਨਹੀਂ ਸਕਣਗੇ। ਇਹ ਸਾਡੀ ਮੰਗ ਹੈ ਔਰ ਅਸੀਂ SSP madam ਤੋਂ ਵੀ ਇਹੀ ਤਵੱਕੋ ਰੱਖਦੇ ਹਾਂ ਕਿ ਉਹ ਸਹੀ ਨੂੰ ਸਹੀ ਔਰ ਗਲਤ ਨੂੰ ਗਲਤ ਕਹਿਣਗੇ ਔਰ ਜਿਹੜੇ ਅਸਲ ਦੋਸ਼ੀ ਨੇ ਉਹਨਾਂ ਨੂੰ ਹੀ ਇਸ ਇਨਵੈਸਟੀਗੇਸ਼ਨ ਦੇ ਘੇਰੇ ਵਿੱਚ ਲਿਆਂਦਾ ਜਾਊਗਾ। ਔਰ ਉਹਦੇ ਨਾਲ ਨਾਲ ਸਾਡੀ ਇੱਕ ਹੋਰ ਮੰਗ ਹੈ ਕਿ ਉਸ ਦਿਨ ਉਸ ਘੰਟੇ ਦੇ ਵਿੱਚ, 2 ਘੰਟੇ ਦੇ ਵਿੱਚ ਟੈਲੀਫੋਨ ਜਿਹੜੇ ਨੇ ਉਹਨਾਂ ਦੀ ਬਕਾਇਦਾ ਤੌਰ ਤੇ ਉਹਦੀ ਰਿਕਾਰਡਿੰਗ ਜਿਹੜੀ ਆ ਉਹ ਲਈ ਜਾਵੇ, ਉਹਨਾਂ ਦੀ ਜਿਹੜੀ ਕਾਲ ਡਿਟੇਲਸ ਨੇ ਉਹ ਲਈਆਂ ਜਾਣ ਵੀ ਕਿਹਦੀ ਕਿਹਦੇ ਨਾਲ ਗੱਲ ਹੋਈ ਆ, ਕਿਉਂਕਿ ਇਹਦੇ ਚ ਸਾਨੂੰ ਪੂਰਾ ਸ਼ੱਕ ਹੈ, ਖਦਸ਼ਾ ਕਿ ਜਿਹੜੇ ਇੱਥੇ ਦੇ ਮੰਤਰੀ ਨੇ ਤਰਨਪ੍ਰੀਤ ਸਿੰਘ ਸੌਂਦ, ਉਹਨਾਂ ਦੇ ਕਹਿਣ ਤੇ ਹੀ ਇਹ ਮਸ਼ੀਨ ਜਿਹੜੀ ਆ ਉਹ ਤੋੜੀ ਗਈ ਹੈ। ਉਹਨਾਂ ਦੇ ਟੈਲੀਫੋਨ ਜਿਹੜੇ ਨੇ ਉਹ ਉਹਨਾਂ ਦੀ ਜਿਹੜੀ ਡਿਟੇਲ ਆ ਉਹ ਉਸ ਸਮੇਂ ਦੇ ਵਿੱਚ ਕੱਢੀ ਜਾਣੀ ਚਾਹੀਦੀ ਆ। ਇਹਦੀ ਬਕਾਇਦਾ ਜਿਹੜੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਉਹਨਾਂ ਨੇ ਉਸ ਦੌਰਾਨ ਕਿਹੜੇ ਅਫਸਰ ਨੂੰ ਫੋਨ ਕੀਤਾ, ਕਿਹੜੇ ਅਫਸਰ ਨਾਲ ਕਿੰਨੇ ਮਿੰਟ ਗੱਲ ਹੋਈ ਹੈ ਔਰ ਕਿਹੜੇ ਜਿਹੜੇ ਉਹਨਾਂ ਦੇ ਨੁਮਾਇੰਦੇ ਅੰਦਰ ਸੀਗੇ, ਜਿਹੜੇ ਉਹਨਾਂ ਦੇ ਕੈਂਡੀਡੇਟ ਸੀ ਜਾਂ ਉਸ ਕੈਂਡੀਡੇਟ ਦੇ ਨਾਲ ਜਿਹੜੇ ਉਹਨਾਂ ਦੇ ਕੋਈ ਪੋਲਿੰਗ ਏਜੰਟ ਸੀਗੇ, ਉਹਨਾਂ ਦੀ ਜਿਹੜੀ ਡਿਟੇਲ ਆ ਫੋਨਸ ਦੀ ਉਹ ਬਿਲਕੁਲ ਉਹਦੀ ਛਾਣਬੀਣ ਹੋਣੀ ਚਾਹੀਦੀ ਹੈ ਔਰ ਸਾਨੂੰ ਉਹਨੂੰ ਪਤਾ ਲੱਗਣਾ ਚਾਹੀਦਾ ਵੀ ਕਿਹਨੇ ਕਿੰਨੇ ਵਜੇ ਕਿਹਦੇ ਨਾਲ ਕਿੰਨੇ ਮਿੰਟ ਗੱਲ ਕੀਤੀ ਆ। ਸੱਚ ਦਾ ਸੱਚ, ਝੂਠ ਦਾ ਝੂਠ ਸਾਹਮਣੇ ਆ ਜਾਏਗਾ। ਔਰ ਸਾਨੂੰ ਇਹ ਕਾਂਗਰਸ ਪਾਰਟੀ ਨੂੰ ਇਸ ਗੱਲ ਦਾ ਪੂਰਾ ਖਦਸ਼ਾ ਹੈਗਾ ਵੀ ਇਹ ਸਾਰਾ ਜਿਹੜਾ ਘਟਨਾਕ੍ਰਮ ਹੈ ਇਹ ਤਰਨਪ੍ਰੀਤ ਸੌਂਦ ਜਿਹੜਾ ਕੈਬਨਿਟ ਮੰਤਰੀ ਨੇ ਉਹਨਾਂ ਦੇ ਕਹਿਣ ਤੇ ਹੋਇਆ। ਸੋ ਇਸ ਕਰਕੇ ਦੋਸ਼ੀਆਂ ਨੂੰ ਸਜ਼ਾਵਾਂ ਜਿਹੜੀਆਂ ਉਹ ਅਸੀਂ ਉਹਦੀ ਮੰਗ ਕਰਦੇ ਕਿ ਮਿਲਣੀ ਚਾਹੀਦੀ।
ਸਰ, ਦੋਸ਼ੀਆਂ ਦੇ ਨਾਮ ਦੱਸੇ ਜਾ ਸਕਦੇ, ਕਿਹਨੇ ਕਿਹਨੂੰ ਦੋਸ਼ੀ ਬਣਾਇਆ ਗਿਆ?
SSP madam, ਉਹਦੇ ਵਿੱਚ ਹੀ ਪਤਾ ਲੱਗੂਗਾ ਵੀ ਉਹਨਾਂ ਦੀ ਇਨਵੈਸਟੀਗੇਸ਼ਨ ਨੇ ਕੀ ਕੁਝ ਕੀਤਾ, ਕਿਹੜੇ ਦੋਸ਼ੀ ਪਾਏ ਗਏ, ਕਿਹਦੀ ਜ਼ਿੰਮੇਵਾਰੀ ਕਿੰਨੀ ਪਾਈ ਗਈ ਹੈ। ਇਹ ਸਾਰਾ ਉਸ ਐਫੀਡੇਵਿਟ ਦੇ ਵਿੱਚ ਵੀ ਇਹ ਹਾਈ ਕੋਰਟ ਦੇ ਵਿੱਚ ਹੀ ਜਾਏਗਾ।
ਸਰ, ਤੁਸੀਂ ਮੰਗ ਕੀਤੀ ਹੋਣੀ ਡਿਟੇਲ ਦੀ ਸਰ, ਕਿਹੜੇ ਕਿਹੜੇ
ਅਸੀਂ ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ।
ਕਿਹੜੇ ਪਰਸਨ ਦੀ ਡਿਟੇਲ ਮੰਗ ਕੀਤੀ ਸਰ ਤੁਸੀਂ?
ਹਾਂਜੀ।
ਕਿਸੇ ਦਾ ਨਾਮ ਤਾਂ ਲਿਆਈ ਹੋਈ ਆ, ਬਾਕੀ ਡਿਟੇਲ ਚਾਹੀਦੀ ਹੈ।
ਤੁਸੀਂ ਆਪਣੇ ਵੱਲੋਂ ਦੋਸ਼ੀਆਂ ਦੇ ਨਾਮ ਦਿੱਤੇ ਨੇ ਵੀ?
ਨਹੀਂ, ਕਿਉਂਕਿ ਦੇਖੋ ਮੈਟਰ ਹੁਣ ਕੋਰਟ ਦੇ ਵਿੱਚ ਹੈ ਤੇ ਇਸ ਕਰਕੇ ਸਾਰਿਆਂ ਨੂੰ ਪਤਾ, ਉਹ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕੌਣ-ਕੌਣ ਲੋਕ ਜਿਹੜੇ ਨੇ ਉਹ ਇਹਦੇ ਵਿੱਚ ਦੋਸ਼ੀ ਸੀਗੇ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਾਨੂੰ ਜਿੱਥੇ ਤੱਕ ਵੀ ਇਹਦੀ ਲੜਾਈ ਲੜਨੀ ਪਈ ਅਸੀਂ ਲੜਾਂਗੇ, ਅਸੀਂ ਇਹ ਦੋਸ਼ੀਆਂ ਨੂੰ ਸਜ਼ਾ ਦਵਾ ਕੇ ਰਵਾਂਗੇ।
ਨੈਕਸਟ ਹੀਅਰਿੰਗ ਡੇਟ ਕਿਹੜੀ ਹੈ ਜੀ ਕੇਸ ਦੀ?
ਅਗਲੀ ਡੇਟ ਕਿਹੜੀ ਹੈ?
ਇਹ ਮੇਰੇ ਖਿਆਲ 7ਵੇਂ ਮਹੀਨੇ ਦੀ 18 ਤਰੀਕ ਹੈ ਜਿਹੜੀ ਅਗਲੀ ਕੋਰਟ ਦੇ ਵਿੱਚ ਤਰੀਕ ਹੈ। SSP madam, ਉਹਦੇ ਵਿੱਚ ਹੀ ਪਤਾ ਲੱਗੂਗਾ ਵੀ ਉਹਨਾਂ ਦੀ ਇਨਵੈਸਟੀਗੇਸ਼ਨ ਨੇ ਕੀ ਕੁਝ ਕੀਤਾ, ਕਿਹੜੇ ਦੋਸ਼ੀ ਪਾਏ ਗਏ, ਕਿਹਦੀ ਜ਼ਿੰਮੇਵਾਰੀ ਕਿੰਨੀ ਪਾਈ ਗਈ ਹੈ। ਇਹ ਸਾਰਾ ਉਸ ਐਫੀਡੇਵਿਟ ਦੇ ਵਿੱਚ ਵੀ ਇਹ ਹਾਈ ਕੋਰਟ ਦੇ ਵਿੱਚ ਹੀ ਜਾਏਗਾ।
ਸਰ, ਤੁਸੀਂ ਮੰਗ ਕੀਤੀ ਹੋਣੀ ਡਿਟੇਲ ਦੀ ਸਰ, ਕਿਹੜੇ ਕਿਹੜੇ
ਅਸੀਂ ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ।
ਕਿਹੜੇ ਪਰਸਨ ਦੀ ਡਿਟੇਲ ਮੰਗ ਕੀਤੀ ਸਰ ਤੁਸੀਂ?
ਹਾਂਜੀ।
ਕਿਸੇ ਦਾ ਨਾਮ ਤਾਂ ਲਿਆਈ ਹੋਈ ਆ, ਬਾਕੀ ਡਿਟੇਲ ਚਾਹੀਦੀ ਹੈ।
ਤੁਸੀਂ ਆਪਣੇ ਵੱਲੋਂ ਦੋਸ਼ੀਆਂ ਦੇ ਨਾਮ ਦਿੱਤੇ ਨੇ ਵੀ?
ਨਹੀਂ, ਕਿਉਂਕਿ ਦੇਖੋ ਮੈਟਰ ਹੁਣ ਕੋਰਟ ਦੇ ਵਿੱਚ ਹੈ ਤੇ ਇਸ ਕਰਕੇ ਸਾਰਿਆਂ ਨੂੰ ਪਤਾ, ਉਹ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕੌਣ-ਕੌਣ ਲੋਕ ਜਿਹੜੇ ਨੇ ਉਹ ਇਹਦੇ ਵਿੱਚ ਦੋਸ਼ੀ ਸੀਗੇ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਾਨੂੰ ਜਿੱਥੇ ਤੱਕ ਵੀ ਇਹਦੀ ਲੜਾਈ ਲੜਨੀ ਪਈ, ਅਸੀਂ ਲੜਾਂਗੇ। ਅਸੀਂ ਇਹ ਦੋਸ਼ੀਆਂ ਨੂੰ ਸਜ਼ਾ ਦਵਾ ਕੇ ਰਵਾਂਗੇ।
ਸਰ, ਨੈਕਸਟ ਹੀਅਰਿੰਗ ਡੇਟ ਕਿਹੜੀ ਹੈ ਜੀ ਇਹ ਕੇਸ ਦੀ?
ਇਹਦੀ ਅਗਲੀ ਡੇਟ ਕਿਹੜੀ ਹੈ?
ਇਹ ਮੇਰੇ ਖਿਆਲ 7ਵੇਂ ਮਹੀਨੇ ਦੀ 18 ਤਰੀਕ ਹੈ ਜਿਹੜੀ ਅਗਲੀ ਕੋਰਟ ਦੇ ਵਿੱਚ ਤਰੀਕ ਹੈ।